ਸੁਖਦੇਵ ਸਿੰਘ ਢੀਂਡਸਾ ਆਪਣੇ ਆਪ ਨੂੰ ਸ਼੍ਰੋਮਣੀ akalidal ਦੇ ਸਰਪ੍ਰਸਤ ਦੱਸ ਰਹੇ ਸੀ। ਲਗਾਤਾਰ ਇਹ ਚਰਚਾਵਾਂ ਛਿੜੀਆਂ ਹੋਈਆਂ ਸੀ ਕਿ ਸੁਖਦੇਵ ਸਿੰਘ ਢੀਂਡਸਾ ਤਾਂ ਸਰਪ੍ਰਸਤ ਨੇ, ਸਰਪ੍ਰਸਤ ਦਾ ਅਹੁਦਾ ਬੜਾ ਵੱਡਾ ਹੁੰਦਾ ਹੈ, ਪ੍ਰਧਾਨ ਨੂੰ ਵੀ ਇੱਕ ਵਾਰ ਤਾਂ ਟਾਕੀਆਂ ਮਾਰਦੇ ਸੀ, ਪਰ ਲੰਘੇ ਕੱਲ ਬਲਵਿੰਦਰ ਸਿੰਘ ਭੂੰਦੜ ਨੇ ਇਹ ਹਰਖ ਵੀ ਕੱਢ ਦਿੱਤਾ। ਐ ਪ੍ਰਤੀਤ ਹੁੰਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਬਾਰੇ ਚਰਚਾਵਾਂ ਚੱਲ ਰਹੀਆਂ ਸੀ ਕਿ ਘੱਟੋ ਘੱਟ ਚਲੋ ਢੀਂਡਸਾ ਸਾਹਿਬ ਤਾਂ ਬਚੇ ਰਹਿ ਗਏ, ਉਹਨਾਂ ਨੂੰ ਵੀ ਖੂੰਜੇ ਲਾ ਛੱਡਿਆ। ਜ਼ਰੂਰ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਸ ਦੇ ਵਿੱਚ ਅਨੁਸ਼ਾਸਨਿਕ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਇਹ ਸਾਫ਼ ਕਿਹਾ ਕਿ ਉਹ ਚਾਹੁੰਦੇ ਤਾਂ ਨਹੀਂ ਸੀ, ਪਰ ਉਹਨਾਂ ਨੂੰ ਕਰਨਾ ਪੈ ਰਿਹਾ ਹੈ ਔਰ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇਸ ਤੋਂ ਪਹਿਲਾਂ 8 ਲੀਡਰ, ਜਿਨ੍ਹਾਂ ਦੇ ਵਿੱਚ bibijagirkaur, ਪਰਮਿੰਦਰ ਸਿੰਘ ਢੀਂਡਸਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਚਰਨਜੀਤ ਸਿੰਘ ਬਰਾੜ ਐਵੇਂ ਦੇ ਲੀਡਰ ਸ਼ਾਮਿਲ ਸਨ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹੁਣ ਸੁਖਦੇਵ ਸਿੰਘ ਢੀਂਡਸਾ ਵੀ, ਪਰਮਿੰਦਰ ਸਿੰਘ ਢੀਂਡਸਾ ਦੇ ਪਿਤਾ, ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤੇ ਗਏ ਨੇ। ਬੜੇ ਜ਼ੋਰਾਂ ਸ਼ੋਰਾਂ ਦੇ ਨਾਲ, ਬੜੇ ਬਾਜੇ ਗਾਜੇ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਐਂਡ ਪਾਰਟੀ ਨੂੰ, ਯਾਨੀ ਕਿ ਉਹਨਾਂ ਦੇ ਪਰਿਵਾਰ ਨੂੰ ਬਾਦਲ ਪਰਿਵਾਰ ਨੇ ਨਾਲ ਜੋੜਿਆ ਸੀ, ਦੁਬਾਰਾ ਘਰ ਵਾਪਸੀ ਕਰਵਾਈ ਸੀ, ਸ਼੍ਰੋਮਣੀ akalidal ਦੇ ਵਿੱਚ ਵਾਪਸ ਲੈ ਕੇ ਆਉਂਦਾ ਸੀ। ਇਸ ਦੇ ਬਾਵਜੂਦ ਰੋਸ ਉਦੋਂ ਜਾਗਿਆ ਜਦੋਂ ਸੰਗਰੂਰ ਦੀ ਸੀਟ ਨਹੀਂ ਮਿਲੀ ਪਰਮਿੰਦਰ ਸਿੰਘ ਢੀਂਡਸਾ ਨੂੰ। ਉਸ ਵੇਲੇ ਵਿਵਾਦ ਖੜਾ ਹੋਇਆ ਜਦੋਂ ਇਲਜ਼ਾਮ ਲੱਗਣ ਲੱਗੇ ਕਿ ਇਹ ਤਾਂ ਡੀਲ ਫਾਈਨਲ ਹੋਈ ਸੀ ਕਿ ਸੰਗਰੂਰ ਦੀ ਸੀਟ ਜਿਹੜੀ ਹੈ ਉਹ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਨੂੰ ਦਿੱਤੀ ਜਾਵੇਗੀ। ਇਸੇ ਆਧਾਰ ਤੇ ਇਲਜ਼ਾਮ ਲੱਗੇ ਸਨ ਕਿ ਡੀਲ ਫਾਈਨਲ ਹੋਈ ਹੈ ਔਰ ਇਸੇ ਆਧਾਰ ਦੇ ਉੱਤੇ ਪਰਿਵਾਰ ਘਰ ਵਾਪਸੀ ਕਰਦਾ ਪਿਆ। ਖੈਰ, ਜਦੋਂ ਸੀਟ ਨਹੀਂ ਮਿਲੀ ਤੇ ਰੋਸ ਸਾਫ਼ ਵੇਖਣ ਨੂੰ ਮਿਲਿਆ। ਪਰਮਿੰਦਰ ਸਿੰਘ ਢੀਂਡਸਾ ਤੇ ਸੁਖਦੇਵ ਸਿੰਘ ਢੀਂਡਸਾ ਨੇ ਕਿਵੇਂ ਦਰਕਨਾਰ ਕਰ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ, ਕਿਵੇਂ ਇੱਕ ਪਾਸੇ ਨੂੰ ਹੋ ਗਏ ਤੇ ਉਸ ਤੋਂ ਬਾਅਦ ਜੋ ਕੁਝ ਵਾਪਰਿਆ ਹਰ ਕਿਸੇ ਨੇ ਦੇਖਿਆ। ਸੁਖਬੀਰ ਸਿੰਘ ਬਾਦਲ ਦੀ ਜਾਂ ਸ਼੍ਰੋਮਣੀ akalidal ਦੀ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਕੀ ਗਤ ਹੋਈ ਹੈ ਉਹ ਹਰ ਕਿਸੇ ਨੇ ਦੇਖਿਆ। ਹਾਲਾਂਕਿ ਹੁਣ ਕਹੀ ਜਾਣ ਕਿ ਬਠਿੰਡਾ ਸੀਟ ਅਸੀਂ ਜਿੱਤ ਲਈ ਹੈ, ਬਠਿੰਡਾ ਸੀਟ ਤੋਂ ਅਸੀਂ ਜਿੱਤੇ ਹਾਂ, ਪਰ ਸਭ ਨੂੰ ਪਤਾ ਹੈ ਕਿ ਇੱਕ ਸੀਟ ਜਿੱਤ ਕੇ ਤੇ 10 ਸੀਟਾਂ ਦੇ ਉੱਤੇ ਜ਼ਮਾਨਤ ਜ਼ਬਤ ਕਰਾਵੇ ਜਿਹੜੀ ਪਾਰਟੀ, ਉਹ ਕਿੰਨੇ ਕੁ ਪਾਣੀ 'ਚ ਹੋਵੇਗੀ, ਇਹ ਸਮਝਿਆ ਜਾ ਸਕਦਾ। ਖੈਰ, ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ, ਉਹਨਾਂ ਨੂੰ ਹੁਣ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇਲਜ਼ਾਮ ਲੱਗੇ ਨੇ ਕਿ ਆਪਣੇ ਆਪ ਨੂੰ ਸਰਪ੍ਰਸਤ ਕਹਿ ਰਹੇ ਸੀ, ਹਾਲਾਂਕਿ ਪਾਰਟੀ ਨੇ ਕਿਹਾ ਕਿ ਇਦਾਂ ਦਾ ਕੋਈ ਅਹੁਦਾ ਉਹਨਾਂ ਨੂੰ ਦਿੱਤਾ ਨਹੀਂ, ਇੰਨੀ ਇੰਟਰਫੇਰੈਂਸ ਜਿਹੜੀ ਸਰਪ੍ਰਸਤ ਦੇ ਤੌਰ ਤੇ ਕੀਤੀ ਜਾ ਰਹੀ ਸੀ ਉਹ ਨਹੀਂ ਹੋਣੀ ਚਾਹੀਦੀ ਸੀ, ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਲੱਗੇ ਨੇ ਔਰ ਅੰਤ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਸੋ ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਸਾਨੂੰ ਇਹ ਕੌੜਾ ਘੁੱਟ ਭਰਨਾ ਪਿਆ ਸੀ। ਮੈਂ ਕੱਲ੍ਹ ਵੀ ਆਖਿਆ ਸੀ ਕਿ ਅਸੀਂ ਫੇਰ ਟਾਈਮ ਦਿੱਤਾ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਕਿ ਅੱਜ ਵੀ ਕਹਿੰਦੇ ਆ ਕਿ ਤੁਸੀਂ ਆਓ, ਵਿੱਚ ਬੈਠੋ, ਗੱਲ ਕਰੋ।
ਤੁਹਾਡੀ ਗੱਲ ਸੁਣੀ ਜਾਏਗੀ, ਜੇ ਤੁਹਾਡੀ ਠੀਕ ਹੋਏਗੀ। ਮੈਂ ਕਿਹਾ ਪ੍ਰਧਾਨ ਦੇ ਬੈਠੇ ਕਿ ਮੈਂ ਉਸ ਗੱਲ ਦੇ ਨਾਲ ਹਮਾਇਤ ਕਰਾਂਗਾ। ਤੁਸੀਂ ਸਾਰੇ ਸਾਡੇ ਜਿਹੜੇ ਟਕਰਾਅ ਤੇ ਉਸ ਤੋਂ ਬਾਅਦ ਆਪਣੇ ਪੈਰਲਲ ਕਮੇਟੀਆਂ, ਰੋਜ਼ ਪ੍ਰਧਾਨ ਨੂੰ ਗਾਲਾਂ, ਪਾਰਟੀ ਰੋਜ਼ ਗੱਲਾਂ। ਆਹ ਜਿਹੜੇ ਦੋਸ਼ੀ ਨੇ, ਹੁਣ ਤੁਸੀਂ ਦੋਸ਼ੀਆਂ ਦੀ ਪੈਰਵੀ ਕਰਨ ਲੱਗ ਗਏ। ਦੂਸਰੀ ਪਾਰਟੀ ਕਰੇ ਕੋਈ ਦੁੱਖ ਨਹੀਂ, ਤੁਸੀਂ ਖੁਦ ਕਰਨ ਲੱਗ ਗਏ।
ਪ੍ਰਦੀਪ ਕਲੇਰ ਦੀ ਗੱਲ ਕਰਦੇ ਹੋ ਦੋਸ਼ੀ।
ਤੇ ਜਿਹੜਾ ਕੱਲ ਹੋਇਆ ਇਹ ਤੁਸੀਂ ਦੇਖੀ ਜਾਂਦੇ ਹੋ, ਸਾਰਾ ਦੇਖ ਲਓ। ਤੋੜ ਸਾਹਿਬ ਦੀ ਵਰਸੀ ਉਹਨਾਂ ਦਾ ਪਰਿਵਾਰ ਪੁਰਾਣੀ ਮਨਾਉਂਦਾ ਹੈ। ਇਹ ਉਹਦੇ ਪੋਤੇ ਤੇ ਪੜੋਤਿਆਂ ਤੱਕ ਹੈ, ਇੱਕ ਛੋਟਾ ਪੜੋਤਾ ਵੀ ਕੱਲ ਨਾਲ ਸੀ, ਹਰਭਜਨ ਸਿੰਘ ਉਹਨਾਂ ਦਾ ਪੋਤਾ, ਅੱਗੇ ਪੜੋਤਾ ਸੀ ਨਾਲ। ਉਹਨੇ ਕਿਹਾ ਕਿ ਤੁਸੀਂ ਆਹ ਕੀ ਕਰੀ ਜਾਂਦੇ ਹੋ, ਅਸੀਂ ਇੱਥੇ ਹਰ ਸਾਲ ਮਨਾਉਂਦੇ ਹਾਂ, ਤੁਸੀਂ ਆ ਕੇ ਵਿੱਚ ਆ ਕੇ ਤੁਸੀਂ ਪੋਲੀਟੀਕਲ ਗੱਲਾਂ ਕਰਨ ਲੱਗੇ। ਉਹਨਾਂ ਨੂੰ ਸ਼ਰਧਾਂਜਲੀ ਦੇਣੀ ਤੇ ਉਹ ਅਸੀਂ ਬੋਲਣ ਨਹੀਂ ਦੇਣਾ, ਜਦੋਂ ਗਲਤ ਬੋਲਿਓ ਰੌਲਾ ਪੈ ਗਿਆ, ਸਟੇਜ ਖੋਲੀ ਉਹਨਾਂ ਨੇ। ਗੁਰੂ ਗ੍ਰੰਥ ਸਾਹਿਬ ਹਾਜ਼ਰ ਸੀ। ਹੁਣ ਇਹ ਲੋਕ ਸੁਧਾਰ ਕਰਦੇ ਨੇ, ਇਹ ਲੋਕ ਮੱਤਾਂ ਪਾਰਟੀ ਨੂੰ ਦਿੰਦੇ ਨੇ ਤੇ ਆਪ ਕੀ ਮੱਤਾਂ ਕਰ ਰਹੇ ਨੇ। ਇਸ ਕਰਕੇ ਸਾਨੂੰ ਇਹ ਫੈਸਲੇ ਲੈਣੇ ਪਏ ਸੀ। ਅੱਜ ਮੈਨੂੰ ਦੁੱਖ ਹੈ, ਜਿਸ ਫੈਸਲੇ ਨੂੰ ਮੈਂ ਹੀ ਰੋਕਿਆ ਸੀ ਕਿ ਕੋਈ ਨਹੀਂ, ਇਸ ਉਮਰ ਦੇ ਵਿੱਚ, ਇਹ ਸਿਹਤ ਦੇ ਵਿੱਚ ਕੀ ਆਪਾਂ ਕਹਾਂਗੇ ਇਹ ਵੀ ਕੱਢਤਾ, ਜਿਹਦੇ ਕੋਲ ਕੋਈ ਅਖਤਿਆਰ ਨਹੀਂ। ਮੈਂ ਹੈਰਾਨ ਆ ਕਿ ਅਖਤਿਆਰ ਆਪਦੇ ਮਾਲਕ ਬਣ ਕੇ ਬਹਿ ਗਿਆ। ਕੋਈ ਵਿਧਾਨ ਦੀ ਕਾਪੀ ਤਾਂ ਕੱਢ ਕੇ ਦਿਖਾ ਦੇ ਕਿਹੜਾ ਉਸ 'ਚ ਅਖਤਿਆਰ ਲਿਖਿਆ ਇਸ ਨੂੰ, ਜਿਹੜਾ ਜ਼ਮੀਨ ਨੇ ਕਿਹਾ ਸੀ ਸਰਪਲਸ ਨੂੰ, ਸਰਪ੍ਰਸਤ ਨੂੰ। ਸੋ ਕੋਈ ਇਖਤਿਆਰ ਨਹੀਂ ਸੀ। ਇਸ ਕਰਕੇ ਇਹ ਕੋਈ ਹੋਰ ਇਹੋ ਜਿਹੀ ਗੱਲ ਨਾ ਕਰੇ, ਲੋਕਾਂ ਨੂੰ ਗੁੰਮਰਾਹ ਨਾ ਕਰੇ, ਭੁਲੇਖਾ ਨਾ ਪਾਵੇ। ਅਖੀਰ ਇਹ ਕੌੜਾ ਘੁੱਟ ਪਿਆ ਕਿ ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਮੈਂ ਦੁੱਖ ਨਾਲ ਕਹਿਣਾ ਕਿ ਉਹਨੂੰ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ। ਇਹ ਇਖਤਿਆਰ ਪਾਰਟੀ ਦੇ, ਪਾਰਟੀ ਕੋਲੇ ਨੇ, ਪਾਰਟੀ ਨੇ ਉਸ ਨੂੰ ਬਣਾਇਆ ਸੀ। ਤੇ ਜਿਸ ਪਾਰਟੀ ਨੂੰ ਮਾੜਾ ਕਹਿੰਦਾ, 3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਤੁਹਾਨੂੰ ਸਾਰਾ ਉਹਨਾਂ ਦੀਆਂ ਸਟੇਟਮੈਂਟਾਂ ਦਿਖਾਈਆਂ, ਉਹਨਾਂ ਦਾ ਸਾਰਾ ਕੁਝ ਦਿਖਾਇਆ ਕਿ ਪਾਰਟੀ ਦੀ ਮੈਂ ਇੱਕ ਮਹੀਨਾ ਮੀਟਿੰਗਾਂ ਕੀਤੀਆਂ ਪਾਰਟੀ ਨੇ, ਕਮੇਟੀ ਬਣਾ ਕੇ ਕਮੇਟੀ, ਉਸ ਦੇ ਵਿੱਚ ਆ ਕੇ ਕਿਹਾ ਕਿ ਸਾਰੇ ਲੋਕਾਂ ਦੀ ਰਾਏ ਹੈ ਪਾਰਟੀ ਨੂੰ ਮਰਜ ਕਰੋ। ਪਾਰਟੀ ਦੇ ਇਸ ਵੇਲੇ ਜਿਹੜਾ ਹੈਗਾ ਇਹ ਲੋੜ ਹੈ ਏਕਤਾ ਦੀ, ਸੁਖਬੀਰ ਤੋਂ ਬਗੈਰ ਪਾਰਟੀ ਕੋਈ ਚਲਾ ਨਹੀਂ ਸਕਦਾ, ਇਹਦੇ ਵਰਗਾ ਬੰਦਾ ਕੋਈ ਨਹੀਂ ਹੋ ਸਕਦਾ। ਔਰ ਮੈਂ ਤੁਹਾਨੂੰ ਹੋਰ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਾਣ ਕੇ ਕਹਿਣ ਕਿ ਜਦੋਂ 17 ਦੂਜੀ, ਜਦੋਂ ਸਰਕਾਰ ਦੂਜੀ ਵਾਰ ਬਣੀ ਹੈ, ਉਸ 12 ਦੂਜੀ ਵਾਰ ਬਣੀ ਹੈ, ਇਹਨਾਂ ਲੋਕਾਂ ਨੇ, ਮੈਂ ਤਾਂ ਵਜ਼ੀਰ ਨਹੀਂ ਸੀ ਨਾਲ, ਇਹਨਾਂ ਦੇ ਮੁੰਡੇ ਕੁੜੀਆਂ ਵਜ਼ੀਰ ਸੀ, ਤੇ ਇਹਨਾਂ ਲੋਕਾਂ ਨੇ ਬਾਦਲ ਸਾਹਿਬ ਦੇ ਖੜੇ, ਕਿਉਂਕਿ ਪਾਰਟੀ ਤਾਂ ਮੈਂ ਮੈਂਬਰ ਆ, ਸੀਨੀਅਰ ਮੈਂ ਨਾਲ ਖੜਾ ਸੀ ਬਾਦਲ ਸਾਹਿਬ, ਆਹ ਸਰਕਾਰ ਸੁਖਬੀਰ ਸਿੰਘ ਬਾਦਲ ਦੀ, ਇਹਦੇ ਵਰਗਾ ਬੰਦਾ ਨਹੀਂ ਹੋ ਸਕਦਾ, ਰਿਪੀਟ ਕਰਤੀ ਸਰਕਾਰ।
12।
ਕਹਿਣ ਗੁਰੂ ਗ੍ਰੰਥ ਸਾਹਿਬ ਕੋਲ ਜਾ ਕੇ ਨਹੀਂ ਕਿਹਾ, ਕੱਲ ਤੱਕ ਨਹੀਂ ਕਹਿੰਦੇ ਸੀ ਸੁਖਬੀਰ ਵਰਗਾ ਬੰਦਾ ਕੋਈ ਨਹੀਂ, ਅੱਜ ਇਹ ਗੱਲਾਂ ਕਰਦੇ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਇਹ ਪਾਰਟੀ ਜਿਹੜੀ akalidal ਹੈ, ਇਹ ਇਕੱਲੀ ਸਾਡੀ ਨਹੀਂ ਬਣਾਈ ਹੋਈ, ਇਹ ਕੌਮ ਦੀ ਪਾਰਟੀ ਹੈ।
Subscribe to One India channel and never miss an update.